ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਨਾ ਆਪਣੇ ਦੁਕਾਨ ਦੇ ਵਿੱਚ ਜਿਹੜਾ ਸਮਾਨ ਉਹਦੀ ਪੂਰੀ ਜਾਣਕਾਰੀ ਦੇਵਾਂਗਾ, ਕਿਉਂਕਿ ਕਈ ਵਾਰੀ ਆਪਾਂ ਕੰਮ ਕਰਾਉਂਦੇ ਹਾਂ ਗੱਡੀ ਦਾ ਜਾਂ ਟਰੈਕਟਰ ਦਾ, ਤਾਂ ਉਹਦੇ ਬਾਰੇ ਸਮਾਨ ਬਾਰੇ ਪਤਾ ਨਹੀਂ ਹੁੰਦਾ ਵੀ ਕਿਹੜਾ ਪਾਇਆ ਜਾਵੇ ਅਤੇ ਕੀ ਹੁੰਦਾ ਸਮਾਨ। ਕਈ ਬੰਦਿਆਂ ਨੂੰ ਤਾਂ ਹਜੇ ਸਰਵਿਸ ਦਾ ਵੀ ਨਹੀਂ ਪਤਾ ਹੈਗਾ ਅਤੇ ਗੱਡੀ ਚਲਾਉਣ ਲੱਗ ਜਾਂਦੇ ਆ। ਅਤੇ ਮੈਂ ਅੱਜ ਤੁਹਾਨੂੰ ਇਹਦੇ ਬਾਰੇ ਹੀ ਪੂਰੀ ਜਾਣਕਾਰੀ ਦੇਵਾਂਗਾ ਅਤੇ ਕੀ ਕੀ ਸਮਾਨ ਹੁੰਦਾ ਸਪੇਅਰ ਪਾਰਟ ਦੇ ਵਿੱਚ ਉਹ ਵੀ ਦੱਸਾਂਗਾ ਅਤੇ ਕੀ ਰੇਟ ਹੁੰਦੇ ਆ ਉਹਦੇ ਬਾਰੇ ਵੀ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ, ਮੇਰਾ ਨਾਮ ਹੈ ਜੀ ਗੁਰਪ੍ਰੀਤ ਅਤੇ ਤੁਹਾਡਾ forman channel ਦੇ ਵਿੱਚ ਸਵਾਗਤ ਹੈ, ਕਿਉਂਕਿ ਮੇਰਾ ਹੀ forman channel ਹੈ ਅਤੇ ਮੈਂ ਅਪਡੇਟ ਕਰਦਾ। ਸਭ ਤੋਂ ਪਹਿਲਾਂ ਇੱਥੇ ਦੇਖ ਲਓ ਤੁਸੀਂ, ਆਹ ਨੰਬਰ ਬਣੇ ਹੋਏ ਨੇ। ਮੈਂ ਕੈਮਰਾ ਥੋੜ੍ਹਾ ਪਿੱਛੇ ਤੋਂ, ਇਹ ਨੰਬਰ ਬਣੇ ਹੋਏ ਨੇ 675, 710, 720, 730, 750, 770, 840, ਉੱਪਰ ਤੱਕ ਦੇਖੋ ਨੰਬਰ ਹੀ ਨੰਬਰ ਹੈ। 3PK, 4PK, 5PK, 6PK। ਪਹਿਲਾਂ ਸਮਝਣ ਦੀ ਲੋੜ ਹੈ ਵੀ ਇਹ 4PK ਕੀ ਹੈ। 4PK ਮੈਂ ਤੁਹਾਨੂੰ ਖੋਲ੍ਹ ਕੇ ਚੈੱਕ ਕਰਾਉਣਾ ਬੈਲਟ ਦੇ ਵਿੱਚ ਕੀ ਹੁੰਦਾ। ਪੂਰੀ ਜਾਣਕਾਰੀ, ਪੂਰੀ ਵੀਡੀਓ ਦੇਖਿਓ, ਵਧੀਆ ਲੱਗੂਗੀ ਤੁਹਾਨੂੰ ਜਾਣਕਾਰੀ ਅਤੇ ਨੌਲੇਜ ਵੀ ਮਿਲੂਗੀ। ਹੁਣ ਆਹ ਬੈਲਟ ਮੈਂ ਕੱਢ ਲਈ। ਇਹ ਆਹ ਬੈਲਟ ਮੈਂ ਕੱਢ ਲਈ। ਇਹ 4PK 840 number ਹੈ। ਸਭ ਤੋਂ ਪਹਿਲਾਂ ਇਹਦੇ ਪਿਛਲੇ ਪਾਸੇ ਦੇਖੋ, ਜਿਹੜਾ 4PK ਲਿਖਿਆ ਹੋਇਆ ਹੈ। ਥੋੜ੍ਹਾ ਜਿਹਾ ਵੀਡੀਓ ਸਾਫ਼ ਕਰਨੀ ਪੈਣੀ। ਅੱਛਾ, ਉਰੇ ਆ ਜਾਊਗੀ, ਜ਼ੂਮ ਕਰ ਰਿਹਾ। ਇਹ ਚਾਰ ਝੀਰੀਆਂ ਇਹਦੀਆਂ ਬੈਲਟ ਦੀਆਂ, ਇਹਨੂੰ 4PK ਕਹਿ ਦਿੰਦੇ ਆ। ਅਤੇ ਜਿਹੜੀ 840 ਨੰਬਰ ਹੈ ਉਹ ਇਹਦੀ ਲੈਂਥ ਹੈ, ਜਿੰਨੀ ਇਹ ਲੰਬਾਈ ਹੈ 840 mm ਲੈਂਥ ਹੈ। ਉਸੇ ਤਰੀਕੇ ਨਾਲ ਜੇ ਤੁਸੀਂ ਹੋਰ ਜਿਵੇਂ ਸਵਿਫਟ ਦੇ ਵਿੱਚ ਫੈਨ ਬੈਲਟ ਪੈਂਦੀ ਹੈ 1323 6PK, ਇਹ ਵੀ ਮੈਂ ਤੁਹਾਨੂੰ ਖੋਲ੍ਹ ਕੇ ਚੈੱਕ ਕਰਾਉਂਦਾ। ਇਹ 6PK belt ਹੈ, ਸੀਲ ਹੋਈ ਵੀ ਹੁੰਦੀ ਹੈ ਬੈਲਟ ਇਹ, ਅਤੇ ਇਹ ਗੇਟਸ ਕੰਪਨੀ ਦੀ ਆਉਂਦੀ ਹੈ ਬੈਲਟ। ਆਪਾਂ ਇਹ ਖੋਲ੍ਹ ਲੈਣੀ ਹੈ ਪਹਿਲਾਂ। ਕਿੱਥੇ ਦੇਖ ਰਿਹਾ ਮੈਂ?
ਆਹ ਦੇਖੋ, ਹੁਣ ਇਹਦੇ ਵਿੱਚ ਝੀਰੀਆਂ ਦੇਖ ਲਓ, 1, 2, 3, 4, 5, 6 ਝੀਰੀਆਂ, 6 ਝੀਰੀਆਂ ਹੋ ਗਈਆਂ, 6PK ਹੋ ਗਈ। ਆਹ 6PK ਲਿਖਿਆ ਹੋਇਆ। ਜੇ ਤੁਸੀਂ ਆਪਣੀ ਬੈਲਟ ਪਤਾ ਨਹੀਂ ਲੱਗ ਰਿਹਾ ਨਾ, ਤਾਂ ਜ਼ਰੂਰ ਚੈੱਕ ਕਰਨਾ ਵੀ ਦੇਖੋ ਕਿੰਨੇ ਝੀਰੀਆਂ ਵਾਲੀ ਬੈਲਟ ਹੈ, ਉਹਦੇ ਪਰ ਗਿਣ ਕੇ। ਇਹ 6PK belt ਹੈ ਤੇ ਜਿਹੜੀ ਲੰਬਾਈ ਹੈ ਬੈਲਟ ਦੀ, ਉਹ 1323 mm ਨੰਬਰ ਬੈਲਟ ਦੀ ਲੰਬਾਈ। ਹੁਣ ਇਹ ਲੰਬੀ ਹੈਗੀ 1323 ਘੁੰਮ ਕੇ। ਜੇ ਆਪਾਂ ਇਹਨੂੰ ਵੱਢ ਕੇ ਸਿੱਧਾ ਕਰਕੇ ਜੋੜੇਂਗੇ, ਜੇ ਨਾਪੇਂਗੇ, ਤਾਂ ਇਹ 1323 mm ਹੋ ਜੂਗੀ। ਤੇ ਇਹਨੂੰ ਗੋਲ ਕਰ ਲੈਣਾ ਤੇ ਇਸ ਤਰੀਕੇ ਨਾਲ ਬੈਲਟ ਦਾ ਸਾਰਾ ਸਾਈਜ਼ ਪਤਾ ਲੱਗ ਜਾਂਦਾ ਵੀ ਕਿੰਨਾ ਸਾਈਜ਼ ਹੈ। ਜੇ ਤੁਹਾਡੇ ਕੋਲ ਕੋਈ ਬੈਲਟ ਟੁੱਟ ਗਈ ਹੈ, ਜੇ ਪਤਾ ਨਹੀਂ ਲੱਗ ਰਿਹਾ ਗੱਡੀ ਤੇ ਕਿਹੜਾ ਨੰਬਰ ਬੈਲਟ ਚੜ੍ਹਨੀ ਹੈ, ਤਾਂ ਵੀ ਤੁਸੀਂ ਨਾ ਕੋਈ ਰੱਸੀ ਲੈ ਕੇ ਉਹਦੇ 'ਤੇ ਚੜ੍ਹਾ ਲਓ ਪੁਲੀਆਂ ਤੇ, ਫਿਰ ਉਹਨੂੰ ਬਾਅਦ 'ਚ ਕਿਸੇ ਫੀਤੇ ਜਾਂ ਫੂਟੇ ਦੀ ਮਦਦ ਨਾਲ ਨਾਪ ਲਓ mm ਦੇ ਵਿੱਚ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਤੇ ਝੀਰੀਆਂ ਤੁਸੀਂ ਗਿਣ ਲੈਣੀਆਂ ਕਿੰਨੀਆਂ ਪਈਆਂ ਹੋਈਆਂ। ਹੁਣ ਆਪਾਂ ਆਉਂਦੇ ਹਾਂ ਦੂਈ ਆਈਟਮ ਤੇ। ਇਸ ਤੋਂ ਬਾਅਦ, ਬੈਲਟ ਤੋਂ ਬਾਅਦ ਆਉਂਦਾ ਹੁੰਦਾ ਐਡਜਸਟਰ। ਇੱਕ ਐਡਜਸਟਰ ਪੈਂਦਾ ਹੁੰਦਾ। ਐਡਜਸਟਰ ਹੈਗਾ ਆਪਣੇ ਕੋਲ, ਇੱਥੋਂ ਮੈਂ ਦਿਖਾਉਂਦਾ ਤੁਹਾਨੂੰ। ਕਈ ਕੰਪਨੀਆਂ ਦੇ ਆਉਂਦੇ ਐਡਜਸਟਰ, ਪਰ ਤੁਹਾਨੂੰ ਜਿਹੜੀਆਂ ਮੇਨ ਕੰਪਨੀਆਂ ਉਹਨਾਂ ਬਾਰੇ ਜ਼ਰੂਰ ਦੱਸੂੰਗਾ। ਆਹ ਦੇਖੋ, ਇਹ ਗੇਟਸ ਕੰਪਨੀ ਦਾ ਹੀ ਐਡਜਸਟਰ ਹੈ। ਪਹਿਲਾਂ ਤੁਹਾਨੂੰ ਬੈਲਟ ਦੇ ਬਾਰੇ ਚੈੱਕ ਕਰਾਇਆ ਸੀਗਾ, ਹੁਣ ਇਹ ਐਡਜਸਟਰ ਹੈ। ਆਹ ਲਓ, ਆਹ ਖੋਲ੍ਹ ਲਈ। ਕੰਪਨੀ ਦੀ ਚੀਜ਼ ਹੈ ਜਿਹੜੀ ਵਧੀਆ ਪੈਕਿੰਗ ਹੋ ਕੇ ਆਉਂਦੀ ਹੈ, ਇਹ ਤੋਂ ਪਤਾ ਵੀ ਲੱਗ ਜਾਂਦਾ। ਡੁਪਲੀਕੇਟ ਸਮਾਨ ਵੀ ਇਸ ਕੰਪਨੀ ਦਾ ਬਹੁਤ ਆਉਂਦਾ, ਪਰ ਓਰੀਜਨਲ ਦੀ ਥੋੜ੍ਹੀ ਜਿਹੀ ਪਛਾਣ ਹੀ ਵੱਖਰੀ ਹੁੰਦੀ ਹੈ, ਚਮਕ ਵੱਖਰੀ ਹੁੰਦੀ ਹੈ। ਆਹ ਚੈੱਕ ਕਰ ਲਓ। ਉਸ ਤੋਂ ਬਾਅਦ ਇਹਦੇ ਉੱਪਰ ਨੰਬਰ ਲਿਖਿਆ ਹੁੰਦਾ, ਇਹਦੇ ਉੱਪਰ 6203 ਨੰਬਰ ਬੈਰਿੰਗ ਪਿਆ ਵਾ, ਆਮ ਬੈਰਿੰਗ ਪਿਆ ਵਾ 6203 ਨੰਬਰ, ਜਿਹਦੇ 'ਚ ਇਹ ਐਡਜਸਟਰ ਬੈਲਟ ਨੂੰ ਟਾਈਟ ਕਰਕੇ ਰੱਖਦਾ। ਇਹ ਤੋਂ ਬੜਾ ਵੀ ਆਉਂਦਾ ਇੱਕ ਐਡਜਸਟਰ, ਉਹਦੇ ਬਾਰੇ ਮੈਂ ਤੁਹਾਨੂੰ ਦਿਖਾਉਣਾ। 2 ਮਿੰਟ ਰੁਕੋ, ਉਹ ਤੋਂ ਬਾਅਦ ਮੈਂ ਆਹ ਦੇਖੋ ਜੀ, ਮੈਂ ਸਟਾਰਟ ਐਡਜਸਟਰ ਵੀ ਲਿਆਇਆ ਕੱਢ ਕੇ, ਥੋੜ੍ਹਾ ਜਿਹਾ ਉੱਪਰ ਪਿਆ ਸੀਗਾ, ਇਸ ਕਾਰਨ ਵੀਡੀਓ ਥੋੜ੍ਹੀ ਰੋਕਣੀ ਪਈ ਮੈਨੂੰ। ਇਹ ਹੁੰਡਾਈ ਫਲੂਡਿਕ ਗੱਡੀ ਦਾ ਐਡਜਸਟਰ ਹੈ, ਵਰਨਾ ਫਲੂਡਿਕ ਆਉਂਦੀ ਹੈ। ਗੱਲ ਹੋ ਰਹੀ ਹੈ ਇਹਦੇ ਬਾਰੇ, ਇਹ ਕਦੋਂ ਪੈਣਾ ਤੇ ਆਹ ਪੂਰਾ ਕੰਪਲੀਟ ਪੁਰਜਾ।
ਇਹ ਇਸ ਤਰ੍ਹਾਂ ਹੈ, ਜਿਹੜੀ ਆਹ ਚੀਜ਼ ਹੈ ਇਹ ਉਰੇ ਲੱਗੀ ਹੋਈ ਹੈ, ਆਹ ਲਓ, ਠੀਕ ਹੈ ਜੀ। ਇਹ ਹਰੇਕ ਗੱਡੀ ਦੇ ਵਿੱਚ ਬੈਲਟ ਨੂੰ ਟਾਈਟ ਕਰਕੇ ਰੱਖਦਾ। ਜਿਵੇਂ ਜਿਵੇਂ ਆਪਣੇ ਪਟਾ ਨਹੀਂ ਚੱਲਦਾ ਹੁੰਦਾ ਸੀ ਟੋਕੇ ਵਾਲਾ, ਉਹਨੂੰ ਕਈ ਵਾਰੀ ਟਾਈਟ ਕਰਨਾ ਪੈਂਦਾ ਸੀ ਫੱਟੀ ਦੀ ਮਦਦ ਨਾਲ ਜਾਂ ਕੋਈ ਡੰਡਾ ਲਾ ਕੇ। ਉਸੇ ਤਰੀਕੇ ਨਾਲ ਇਹ ਬੈਲਟ ਨੂੰ ਇਸ ਤਰੀਕੇ ਨਾਲ ਟਾਈਟ ਕਰਕੇ ਰੱਖਣਾ ਇਹਨੇ। ਇਹ 'ਚ ਸਪਰਿੰਗ ਹੁੰਦਾ ਬਹੁਤ ਹੈਵੀ, ਇਹ ਸਪਰਿੰਗ ਵੀ ਕਈ ਵਾਰੀ ਟੁੱਟ ਜਾਂਦਾ ਅਤੇ ਬੈਲਟ ਢਿੱਲੀ ਹੋ ਜਾਂਦੀ ਹੈ। ਨਵੀਂ ਬੈਲਟ ਪਾਉਣ ਦੇ ਨਾਲ ਨਾਲ ਤੁਸੀਂ ਕਈ ਵਾਰੀ ਆਹ ਵੀ ਬਦਲ ਕੇ ਦੇਖ ਲੈਂਦੇ ਆ, ਪਰ ਬੈਲਟ ਫੇਰ ਕਾਮਯਾਬ ਨਹੀਂ ਹੁੰਦੀ ਆ, ਢਿੱਲੀ ਰਹਿੰਦੀ ਹੈ ਜਾਂ ਚੀਕਦੀ ਰਹਿੰਦੀ ਹੈ, ਤਾਂ ਸਮਝ ਲਿਓ ਫਿਰ ਆਹ ਚੀਜ਼ ਖਰਾਬ ਹੋ ਗਈ ਉਹਦੀ। ਇਹ ਚੀਜ਼ ਉਦੋਂ ਹੀ ਬਦਲਣੀ ਹੈ ਜਦੋਂ ਬੈਲਟ ਕੰਮ ਨਾ ਕਰ ਰਹੀ ਹੋਵੇ ਟਾਈਟ ਅਤੇ ਕੋਈ ਚੀਕ ਰਹੀ ਹੋਵੇ। ਨਹੀਂ ਤਕਰੀਬਨ ਆਹ ਇਹਦੇ ਵਿੱਚ ਬੈਰਿੰਗ ਹੁੰਦਾ ਜਿਹੜਾ 6203, ਉਹ ਖਰਾਬ ਹੋ ਜਾਂਦਾ ਅਤੇ ਆਹ ਤੁਸੀਂ ਨਵਾਂ ਇਹ ਪੀਸ ਲੈ ਕੇ ਬਦਲ ਸਕਦੇ ਹੋ, ਕਿਉਂਕਿ ਇਹ 300 350 ਰੁਪਏ ਦਾ ਗੇਟਸ ਕੰਪਨੀ ਦਾ। ਅਤੇ ਜੇ ਪੂਰਾ ਐਡਜਸਟਰ ਬਦਲਣ ਦੀ ਲੋੜ ਪੈ ਗਈ ਤਾਂ ਥੋੜ੍ਹਾ ਖਰਚੀਲੇ ਵਾਲਾ ਕੰਮ ਹੈ। 1678 ਰੁਪਈਏ MRP ਹੈ, ਯਾਨੀ ਕਿ ਤਕਰੀਬਨ 1600 1650 ਰੁਪਏ ਦਾ ਇਹ ਮਿਲਦਾ। ਉਦੋਂ ਇਹ ਤੁਸੀਂ ਬਦਲ ਸਕਦੇ ਹੋ। ਇਹਦੇ ਵਿੱਚ ਸਪਰਿੰਗ ਹੈ, ਬੈਲਟ ਨੂੰ ਟਾਈਟ। ਸ਼ਾਇਦ ਤੁਹਾਨੂੰ ਸਮਝ ਲੱਗ ਗਈ ਹੋਵੇ ਇਹ ਗੱਲ। ਬੈਲਟ ਦੇ ਨਾਲ ਨਾਲ ਜ਼ਰੂਰੀ ਹੈ, ਜਦੋਂ ਤੁਸੀਂ ਬੈਲਟ ਚੇਂਜ ਕਰਾਉਣੀ ਹੈ ਸਰਵਿਸ 'ਤੇ ਕਿਸੇ 'ਤੇ ਵੀ, ਤਾਂ ਇਹਨੂੰ ਵੀ ਜ਼ਰੂਰ ਚੇਂਜ ਕਰਾਓ, ਕਿਉਂਕਿ ਇਹ ਵੀ ਖਰਾਬ ਹੋ ਜਾਊਗਾ ਅਗਲੀ ਵਾਰੀ ਤੁਹਾਡਾ। ਜਦੋਂ ਕੋਈ ਪਾਣੀ ਦੇ ਵਿੱਚ ਜ਼ਿਆਦਾ ਚੱਲਦੀ ਹੈ ਅਤੇ ਲੋਕ ਪਰਵਾਹ ਨਹੀਂ ਮੰਨਦੇ, ਪਾਣੀ 'ਚ ਭਜਾ ਭਜਾ ਕੇ ਗੱਡੀਆਂ ਕੱਢਦੇ ਆ, ਤਾਂ ਉਹਦੇ ਵਿੱਚ ਕਈ ਇਹ ਚੀਜ਼ਾਂ ਦਾ ਨੁਕਸਾਨ ਆਉਂਦਾ। ਇੱਕ ਤਾਂ ਇਹ ਗੇਟਸ ਕੰਪਨੀ ਦਾ ਆਉਂਦਾ, ਦੂਜੇ ਨੰਬਰ 'ਤੇ ਇਹ ਟੈਕਸਪਿਨ ਕੰਪਨੀ ਦਾ ਆਉਂਦਾ। ਆਹ ਲਓ, ਇਹ ਟੈਕਸਪਿਨ ਦਾ ਥੋੜ੍ਹੀ ਹਲਕੀ ਕੁਆਲਿਟੀ ਹੈ, ਪਰ ਕੰਪਨੀ ਇਹ ਵੀ ਵਧੀਆ, ਸਸਤੇ 'ਚ ਸਰ ਜਾਂਦਾ ਜੇ ਤੁਸੀਂ ਸਸਤੇ ਸਾਰਨਾ। ਇਹ ਹੈਗੀ ਆਮ ਸਰਵਿਸ ਵੇਲੇ ਕੰਮ ਆਉਣ ਵਾਲੀਆਂ ਚੀਜ਼ਾਂ। ਹੁਣ ਇਹ ਤੋਂ ਬਾਅਦ ਮੈਂ ਇੱਕ ਹੋਰ ਚੀਜ਼ ਬਾਰੇ ਤੁਹਾਨੂੰ ਜਾਣਕਾਰੀ ਦਿੰਦਾ। ਫੈਨ ਬੈਲਟ ਚੇਂਜ ਕਰਾ ਲਈ ਸਰਵਿਸ 'ਤੇ ਤੁਸੀਂ, ਐਡਜਸਟਰ ਚੇਂਜ ਕਰਾ ਲਿਆ, ਚੈੱਕ ਕਰਾ ਲਿਆ, ਉਸ ਤੋਂ ਬਾਅਦ ਪ੍ਰੋਬਲਮ ਕੀ ਆਉਣੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਰੇਡੀਏਟਰ ਹੈ ਜਿਹੜਾ ਬਹੁਤ ਲੰਬਾ ਸਮਾਂ ਨਹੀਂ ਚੱਲਦਾ, ਰੇਡੀਏਟਰ ਬੰਦ ਹੋ ਜਾਂਦਾ ਇੱਕ ਵਾਰੀ 3-4 ਸਰਵਿਸਾਂ ਤੋਂ ਬਾਅਦ। ਆਹ ਪੁਰਜਾ ਇਹ ਰੇਡੀਏਟਰ ਫਲੱਸ਼, ਬਹੁਤ ਵਧੀਆ ਰਿਜ਼ਲਟ ਹੈ ਐਡ ਲਵ ਕੰਪਨੀ ਦਾ ਇਹ। ਇਹਨੂੰ ਰੇਡੀਏਟਰ ਦੇ ਵਿੱਚ ਪਾਉਣਾ, ਗੱਡੀ ਸਟਾਰਟ ਕਰਕੇ 5 ਤੋਂ 7 ਮਿੰਟ ਰੱਖਣੀ ਹੈ ਗੱਡੀ, ਬਿਲਕੁਲ ਓਕੇ ਕਰਕੇ ਐਨ ਸਟਾਰਟ ਰਹਿਣ ਦਿਓ, ਪਾਣੀ ਹੋਣਾ ਚਾਹੀਦਾ ਵਿੱਚ, ਪਾਣੀ ਦੇ ਹੀ ਪਾ ਦੇਣਾ। ਅਤੇ ਉਹ ਤੋਂ ਬਾਅਦ ਮਿਸਤਰੀ ਆਪਣੇ ਆਪ ਕੀ ਕਰਦੇ ਆ, ਥੱਲੇ ਵਾਲਾ ਪਾਈਪ ਕੱਢ ਦਿੰਦੇ ਆ, ਜਿਹ 'ਚ ਨੂੰ ਸਾਰੇ ਕਚਰਾ ਇੰਜਣ ਉਂਜਣ ਦਾ ਇੱਕ ਵਾਰੀ ਸਾਫ਼ ਹੋ ਜਾਂਦਾ ਅਤੇ ਰੇਡੀਏਟਰ ਵੀ ਐਨ ਬਿਲਕੁਲ ਸਹੀ ਹੋ ਜਾਂਦਾ। ਦੂਜੇ ਨੰਬਰ 'ਤੇ ਜੇ ਤੁਸੀਂ ਘਰੇ ਕਰਨਾ ਚਾਹੁੰਦੇ ਹੋ ਤਾਂ ਘਰੇ ਵੀ ਤੁਸੀਂ ਇਸ ਚੀਜ਼ ਨੂੰ ਅਪਣਾ ਸਕਦੇ ਹੋ, ਪਰ ਫਿਰ ਵੀ ਮਿਸਤਰੀ ਕੋਲ ਜਾ ਕੇ ਹੀ ਫਾਇਦਾ, ਉੱਥੇ ਉਹ ਵਧੀਆ ਤਰੀਕੇ ਨਾਲ ਸਾਫ਼ ਕਰ ਸਕਦਾ। ਇਹਨੂੰ ਇੱਕ ਵਾਰੀ ਕੱਢ ਕੇ ਕੱਢ ਦੇਣਾ ਬਾਹਰ। ਅਤੇ ਦੂਏ ਨੰਬਰ 'ਤੇ ਇਸ ਤੋਂ ਬਾਅਦ ਉਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਦੇਣਾ। ਪਾਣੀ ਪਾਉਣ ਤੋਂ ਬਾਅਦ ਉਹਨੂੰ ਇੱਕ ਵਾਰੀ ਫੇਰ ਚਲਾਉਣਾ ਗੱਡੀ ਨੂੰ, ਫੇਰ ਕੱਢ ਦੇਣਾ। ਫਿਰ ਉਸ ਤੋਂ ਬਾਅਦ ਤੀਏ ਨੰਬਰ ਵਾਲੀ ਚੀਜ਼ ਆਉਂਦੀ ਹੈ, ਉਹ ਹੈਗਾ ਕੂਲੈਂਟ। ਹੁਣ ਅਕਸਰ ਹੀ ਮੈਂ ਦੇਖਿਆ ਲੋਕ ਕਹੀ ਜਾਂਦੇ ਆ ਵੀ ਕੂਲੈਂਟ ਆ ਜਿਹੜਾ ਉਹ ਗੱਡੀ 'ਚ ਦਿਖੀ ਜਾਂਦਾ ਵੀ ਹੁਣ ਚੇਂਜ ਕਰਾਉਣ ਦੀ ਲੋੜ ਨਹੀਂ। ਕਈ ਸਾਡੇ ਕੋਲ ਕਸਟਮਰ ਆਉਂਦੇ ਆ ਉਰੇ, ਉਹ ਕਹਿ ਦਿੰਦੇ ਆ ਵੀ ਕੂਲੈਂਟ ਅਸੀਂ ਪਵਾਇਆ ਸੀਗਾ, ਦੇਖੋ ਹਰਾ ਹੀ ਪਿਆ, ਹਰਾ ਹੀ ਆ। ਕੂਲੈਂਟ ਦੀ ਵੀ ਮੁਨਿਆਦ ਹੈ, ਮਗਲੈਲ ਦੀ ਵੀ ਮੁਨਿਆਦ ਹੈ, ਗੇਅਰ ਆਇਲ ਦੀ ਵੀ ਮੁਨਿਆਦ ਹੈ, ਬ੍ਰੇਕ ਆਇਲ ਦੀ ਵੀ ਮੁਨਿਆਦ ਹੁੰਦੀ ਹੈ। ਸਾਰੀਆਂ ਚੀਜ਼ਾਂ ਐਕਸਪਾਇਰ ਹੁੰਦੀਆਂ ਜਦੋਂ ਚੱਲਦੀਆਂ। ਤੁਸੀਂ ਕੂਲੈਂਟ ਇਹ ਨਾ ਸੋਚੋ ਵੀ ਹਰੇ ਰੰਗ ਦਾ, ਉਹਦੇ ਵਿੱਚ ਉਹਨੇ ਆਪਣਾ ਕੰਮ ਕਰ ਦਿੱਤਾ ਹੁੰਦਾ ਜਿਹੜਾ ਕਿ ਉਹਨੇ ਕੰਮ ਕਰਨਾ, ਕੋਈ ਲੀਕਿੰਗ ਨਹੀਂ ਰੋਕਣੀ। ਜਦੋਂ ਕੂਲੈਂਟ ਪੁਰਾਣਾ ਹੋ ਜਾਂਦਾ ਤਾਂ ਉਹਦੇ ਵਿੱਚ ਜਰ ਰਲਣ ਲੱਗ ਜਾਂਦੀ ਹੈ, ਜਿਹੜੀ ਗੰਦਗੀ ਆ ਉਹ ਰਲਣ ਲੱਗ ਜਾਂਦਾ, ਜਿਹਦੇ ਨਾਲ ਰੇਡੀਏਟਰ ਬੰਦ ਹੁੰਦਾ। ਹੁਣ ਕੂਲੈਂਟ ਤੁਸੀਂ ਕਦੋਂ ਚੇਂਜ ਕਰਾਉਣਾ? 40,000 ਜਾਂ 30,000 ਗੱਡੀ ਚੱਲ ਗਈ ਤਾਂ ਉਹ ਤੋਂ ਬਾਅਦ ਜ਼ਰੂਰ ਚੇਂਜ ਕਰਾਉਣਾ, ਨਹੀਂ ਤਾਂ ਹਰੇਕ ਸਰਵਿਸ 'ਤੇ 10,000 'ਤੇ ਤੁਸੀਂ 200-400 ਰੁਪਈਆ ਲੱਗਦਾ ਕੂਲੈਂਟ ਦਾ, ਕਿਉਂਕਿ ਬਾਅਦ 'ਚ ਬੜਾ ਨੁਕਸਾਨ ਹੋ ਸਕਦਾ। ਉਹ ਤੋਂ ਬਾਅਦ ਤੁਸੀਂ ਜ਼ਰੂਰ ਕੂਲੈਂਟ ਚੇਂਜ ਕਰਾਉਣਾ ਸਰਵਿਸ ਵੇਲੇ, ਹਰੇਕ ਸਰਵਿਸ ਨੂੰ ਕਰਾ ਦੂੰਗੇ ਤਾਂ ਬਹੁਤ ਵਧੀਆ। ਹੁਣ ਪੈਟਰੋਲ ਗੱਡੀਆਂ ਦੇ ਵਿੱਚ ਇੱਕ ਪ੍ਰੋਬਲਮ ਆਉਂਦੀ ਹੈ, ਮਿਸਿੰਗ ਕਰਦੀਆਂ ਰਹਿੰਦੀਆਂ ਨੇ। ਉਹ 'ਚ ਵੀ ਦੋ ਆਈਟਮਾਂ ਨੇ ਮਿਸਿੰਗ ਵਾਲੀਆਂ। ਇੱਕ ਤਾਂ ਹੁੰਦੀ ਹੈ ਸਭ ਤੋਂ ਸੌਖੀ ਸਪਾਰਕ ਪਲੱਗ। ਸਪਾਰਕ ਪਲੱਗ ਹੁੰਦੇ ਆ,
ਛੋਟੀ ਗ੍ਰੇਪ ਰੋਡ ਦੇ ਜੀ ਇੱਕ।
ਸਪਾਰਕ ਪਲੱਗ ਜਿਵੇਂ ਆਹ ਚੈਂਪੀਅਨ ਕੰਪਨੀ ਦਾ ਸਪਾਰਕ ਪਲੱਗ ਹੈ ਜਾਂ NGK ਦੇ ਵੀ ਆਉਂਦੇ ਆ ਪਲੱਗ। ਆਹ ਲਓ, ਇਹ NGK ਦੇ ਆ। ਇਹ ਹਰੇਕ ਸਰਵਿਸ ਤੇ ਚੇਂਜ ਕਰਾਓ ਪੈਟਰੋਲ ਗੱਡੀ ਦੇ ਵਿੱਚ। ਮੇਰੀ ਤਾਂ ਸਲਾਹ ਇਹ ਹੈ, ਕਿੱਥੋਂ ਵੀ ਤੁਸੀਂ ਸਰਵਿਸ ਕਰਾ ਰਹੇ ਹੋ, ਹਰੇਕ ਗੱਡੀ ਦੇ ਵਿੱਚ ਸਪਾਰਕ ਪਲੱਗ ਜ਼ਰੂਰ ਚੇਂਜ ਕਰਾਉਣੇ ਚਾਹੀਦੇ ਆ, ਕਿਉਂਕਿ ਇਹ ਖਾਸ ਕਰਕੇ CNG ਗੱਡੀ ਦੇ ਵਿੱਚ, ਪੈਟਰੋਲ ਗੱਡੀ 'ਚ ਤਾਂ ਸਾਫ਼ ਵੀ ਕਰਾ ਸਕਦੇ ਤੁਸੀਂ ਇੱਕ ਅੱਧੀ ਵਾਰੀ, ਪਰ CNG ਗੱਡੀ ਦੇ ਵਿੱਚ ਤਾਂ ਪਲੱਗ ਛੇਤੀ ਖਰਾਬ ਹੋ ਜਾਂਦੇ ਆ, ਜਿਹਦੇ ਕਰਕੇ ਗੱਡੀ ਨੂੰ ਮਿਸਿੰਗ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਅਤੇ ਐਵਰੇਜ ਵੀ ਘੱਟ ਜਾਂਦੀ ਹੈ। ਇਸ ਲਈ ਇਹਨੂੰ ਜ਼ਰੂਰ ਚੇਂਜ ਕਰਾਉਣਾ ਚਾਹੀਦਾ। ਸਪਾਰਕ ਪਲੱਗ ਦੇ ਨਾਲ ਨਾਲ ਤੁਸੀਂ ਥਰੋਟਲ ਬਾਡੀ ਹੁੰਦੀ ਹੈ ਗੱਡੀ ਦੇ ਵਿੱਚ, ਉਹ ਸ਼ਾਇਦ ਮਿਸਤਰੀ ਤੁਹਾਨੂੰ ਦਿਖਾਊਗਾ ਇਸ ਤਰ੍ਹਾਂ ਕਿ ਨਾਲ ਨਾ ਪਤਾ ਲੱਗੇ ਵੀ ਤੁਹਾਨੂੰ ਕੀ ਹੁੰਦੀ ਹੈ ਥਰੋਟਲ ਬਾਡੀ। ਉਹਦਾ ਥਰੋਟਲ ਬਾਡੀ ਕਲੀਨਰ ਆਉਂਦਾ ਜਾਂ ਮਿਸਤਰੀ ਮੈਨੂਅਲ ਖੋਲ੍ਹ ਕੇ ਵਧੀਆ ਚੰਗੀ ਤਰ੍ਹਾਂ ਪੈਟਰੋਲ ਨਾਲ, ਤੁਹਾਤੋਂ ਸ਼ਾਇਦ ਪੈਟਰੋਲ ਮੰਗੇ ਵੀ ਉਹ 20, 50, 100 ਰੁਪਏ ਦਾ, ਜਿਹਦੇ ਨਾਲ ਸਾਫ਼ ਕਰਕੇ ਐਨ ਕੱਪੜਾ ਮਾਰ ਕੇ ਜਦੋਂ ਤੁਹਾਡੀ ਗੱਡੀ ਦੇ ਵਿੱਚ ਫਿੱਟ ਕਰੂਗਾ ਤਾਂ ਗੱਡੀ ਬਿਲਕੁਲ ਨਵੀਂ ਵਾਂਗ ਤੁਰੂਗੀ। ਜਦੋਂ ਚੇਂਜ ਕਰਾਏ ਹੋਣਗੇ, ਪਲੱਗ ਚੇਂਜ ਕਰਾਏ ਹੋਣਗੇ ਅਤੇ ਆਹ ਥਰੋਟਲ ਬਾਡੀ ਚੇਂਜ ਕਰਾਈ ਹੋਊਗੀ ਜਾਂ ਸਾਫ਼ ਕਰਾਈ ਹੋਊਗੀ। ਅਤੇ ਵੀਡੀਓ ਬਹੁਤ ਲੰਬੀ ਹੋ ਗਈ ਦੋਸਤੋ, ਅਤੇ ਬਾਕੀ ਆਪਾਂ ਅਗਲੀ ਵੀਡੀਓ 'ਚ ਗੱਲਾਂ ਕਰਾਂਗੇ ਅਤੇ ਜਾਣਕਾਰੀ ਦੇਵਾਂਗੇ। ਅਤੇ ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਲਾਈਕ, ਇੱਕ ਵਾਰੀ ਲਾਈਕ ਜ਼ਰੂਰ ਕਰ ਦਿਓ।